ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਸਾਕਾ ਨਨਕਾਣਾ ਸਾਹਿਬ ਦੀ ਬਾਬਤ ਆਪ ਜੀ ਦੇ ਨਾਲ ਵਿਚਾਰ ਚਰਚਾ ਸ਼ੁਰੂ ਕਰੀਏ। ਕਿਸ ਤਰੀਕੇ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦੇ ਸੁਧਾਰ ਵਾਸਤੇ ਕਿਸ ਤਰੀਕੇ ਦੇ ਨਾਲ ਨਰੈਣੂ ਨੇ ਮੌਤ ਦੇ ਘਾਟ ਉਤਾਰੇ ਸਿੰਘ ਜਿਹੜੇ ਕਿ ਸ਼ਹੀਦ ਹੋਏ। ਆਓ ਆਪ ਜੀ ਦੇ ਨਾਲ ਸਾਂਝੀ ਕਰੀਏ ਵਿਚਾਰ ਚਰਚਾ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਆਪ ਜੀ ਦੇ ਪਿਆਰ ਸਦਕਾ 677 ਸਬਸਕ੍ਰਾਈਬਰ ਹੋ ਗਏ ਨੇ, 323 ਅਜੇ ਹੋਰ ਚਾਹੀਦੇ ਨੇ ਪਿਆਰਿਓ। ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਵੇ ਔਰ ਤਗੜੇ ਹੋ ਕੇ ਆਪਾਂ 323 ਸਬਸਕ੍ਰਾਈਬਰ ਹੋਰ 15-20 ਦਿਨਾਂ ਦੇ ਵਿੱਚ ਕਰੀਏ, ਤਾਂ ਕਿ ਆਪ ਜੀ ਦਾ ਪਿਆਰ ਤੇ ਆਪ ਜੀ ਦੇ ਪਿਆਰ ਦੇ ਨਾਲ ਮਾਇਕ ਸਹਾਇਤਾ ਪਰਿਵਾਰ ਨੂੰ ਮਿਲਦੀ ਰਹੇ, ਕਿਉਂਕਿ ਆਪਾਂ ਸ਼ਹੀਦ ਪਰਿਵਾਰ ਦੇ ਵਿੱਚੋਂ ਹਾਂ ਔਰ ਸ਼ਹੀਦਾਂ ਦੀਆਂ ਗਾਥਾਵਾਂ ਇਸੇ ਤਰ੍ਹਾਂ ਗਾਉਂਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਆਓ ਜੀ, ਨਨਕਾਣਾ ਸਾਹਿਬ ਜੀ ਦੀ ਗਾਥਾ 20 ਫਰਵਰੀ 1921, ਮਹੰਤ ਨਰੈਣ ਦਾਸ ਦੇ ਗੁਰ ਭਾਈ ਦੇਵਦਾਸ ਦੇ ਸ਼ਹੀਦੀ ਖੂਨ ਜੀਭ ਨਾਲ ਚਟਿਆ ਤੇ ਲਲਕਾਰਾ ਮਾਰਿਆ। ਅੱਜ ਸਾਡੀ ਛਾਤੀ ਠੰਡੀ ਹੋਈ ਹੈ, ਜਦ ਸ਼ਹੀਦੀ ਚਿਤਾਵਾਂ ਦੇ ਭਾਂਬੜ ਲਟ ਲਟ ਕਰਕੇ ਬਲ ਰਹੇ ਸਨ। ਉਸ ਵੇਲੇ ਤਿੰਨ ਸਿੰਘ ਕੋਠੜੀਆਂ ਵਿੱਚੋਂ ਜਿਉਂਦੇ ਮਿਲੇ। ਉਹਨਾਂ ਨੂੰ ਵੀ ਕੇਸਾਂ ਤੋਂ ਫੜ ਕੇ ਖਰੜ ਖਰੜ ਕਰਦਿਆਂ ਧੂਹ ਕੇ ਬਾਹਰ ਲਿਆਂਦਾ ਗਿਆ। ਵੱਡੇ ਬਲਦੇ ਭਾਂਬੜਾਂ ਵਿੱਚ ਜਿਉਂਦੇ ਸੁੱਟਣ ਲੱਗੇ। ਅੱਗੇ ਅੱਗ ਦਾ ਸੇਕ ਬਹੁਤ ਜ਼ਿਆਦਾ ਹੋਣ ਕਰਕੇ ਕਿਸੇ ਪਾਸੇ ਅੱਗੇ ਹੋ ਕੇ ਅੱਗ ਵਿੱਚ ਸੁੱਟਿਆ ਨਾ ਗਿਆ। ਤਦ ਅੰਤ ਬਾਕੀ ਸ਼ਹੀਦੀ ਜੰਡ ਥੱਲੇ ਵਹਾ ਕੇ ਉੱਪਰ ਮਿੱਟੀ ਦੇ ਤੇਲ ਦਾ ਪੀਪਾ ਮੱਧਿਆ ਗਿਆ। ਅੱਗ ਲਾ ਕੇ ਜਿਉਂਦਿਆਂ ਨੂੰ ਉੱਥੇ ਭੜਥਾ ਬਣਾ ਦਿੱਤਾ ਗਿਆ। ਹਰਭਜ ਪੁੱਤਰ ਕਾਲੂ ਛਾਬੜਾ ਲਾਸ਼ਾਂ ਦੇ ਝੁਲਸੇ ਹੋਏ ਸੀੜ੍ਹੀ ਤੇ ਡਿੱਗੇ ਟੋਟੇ ਹੂੰਝਾਂ ਮਾਰ ਮਾਰ ਕੇ ਅੱਗੇ ਅੱਗ ਵੱਲ ਕਰੀ ਜਾਂਦਾ। ਦਲੇਰ ਮਰਦ ਨਿਰਭੈ ਜਥੇਦਾਰ ਉਸ ਵੇਲੇ ਵਾਹਿਗੁਰੂ ਵਾਹਿਗੁਰੂ ਆਖਦੇ ਮਹਾਰਾਜ ਦੀ ਤਾਬਿਆ ਦੇ ਵਿੱਚ ਅਹਿਲ ਬੈਠੇ ਸਨ। ਜਦ ਸਭ ਸਿੰਘ ਗੋਲੀਆਂ ਨਾਲ ਫੱਟੜ ਹੋ ਗਏ, ਸ਼ਹੀਦ ਹੋ ਗਏ, ਤਦ ਸ਼ੇਰਦਾਸ ਲੱਧੂ ਬਾਗੀ ਤੇ ਇੱਕ ਕੋਟ ਸਾਧੂ ਰਾਮ ਦਾ ਮਹਾਤਮ ਚੌਖੰਡੀ ਦੇ ਅੰਦਰ ਗਏ ਅਤੇ ਜਥੇਦਾਰ ਨੂੰ ਪਵਿੱਤਰ ਕੇਸਾਂ ਤੋਂ ਫੜ ਕੇ ਬਾਹਰ ਧੂਹ ਕੇ ਲਿਆਂਦਾ। ਧੜਾਅ ਕਰਕੇ ਮੂਧੇ ਮੂੰਹ ਸੰਗਮਰਮਰ ਦੇ ਫਰਸ਼ ਤੇ ਪਟਕਾ ਮਾਰਿਆ। ਆਪ ਜੀ ਦਾ ਮਸਤਕ ਤੇ ਛਾਤੀ ਲਹੂ ਲੁਹਾਨ ਹੋ ਗਈ। ਆਪ ਨੇ ਵਾਹਿਗੁਰੂ ਵਾਹਿਗੁਰੂ ਉਚਾਰਦਿਆਂ ਸ਼ਹੀਦੀ ਨਸ਼ੇ ਵਿੱਚ ਗੁੱਟ ਹੋਏ ਅੱਧ ਮੀਟੇ ਨੈਣਾਂ ਨਾਲ ਆਪਣੀ ਧੌਣ ਉਤਾਂਹ ਚੁੱਕੀ ਤਾਂ ਬਾਗੀ ਸ਼ਾਹ ਨੇ ਛਵੀ ਮਾਰ ਕੇ ਸਿਰ ਧੌਣ ਤੋਂ ਵੱਖ ਕਰ ਦਿੱਤਾ। ਸਰੀਰ ਪਰ੍ਹਾਂ ਘਸੀੜ ਕੇ ਇੱਕ ਦੋ ਹੋਰ ਸਿਸਕਦਿਆਂ ਨਾਲ ਰੱਖ ਕੇ ਮਿੱਟੀ ਦਾ ਤੇਲ ਪਾ ਕੇ ਜੰਡ ਥੱਲੇ ਅੱਗ ਲਾ ਦਿੱਤੀ। ਐਸੇ ਅੱਗ ਦੇ ਭੰਭਾਕਿਆਂ ਨਾਲ ਜੰਡ ਵੀ ਸੜ ਗਿਆ। ਭਾਈ ਲਛਮਣ ਸਿੰਘ ਜੀ ਦੀ ਦੇਹੀ ਅੱਗ ਵਿੱਚ ਸੁੱਟ ਦੇਣ ਤੇ ਪਿੱਛੋਂ ਗੁਰਮੁਖ ਦਾਸ, ਜੀਵਣਾ, ਕਾਹਨ ਸਿੰਘ, ਬੱਗੂ, ਪਾਲੀ ਤੇ ਭਰਗਾ, ਨੰਦ ਤੇ ਕੋਟ ਸਾਧੂ ਰਾਮ ਦੇ ਮੁਜ਼ਾਰੇ ਅੰਦਰੋਂ ਸ਼ਹੀਦ ਹੋ ਚੁੱਕਿਆਂ ਨੂੰ ਧੂਹ ਧੂਹ ਕੇ ਖੜਦੇ ਸਨ। ਅੱਗੋਂ ਸੁੰਦਰ ਵੇਦਵਾ ਟੋਟੇ ਚਿਖਾ ਤੇ ਚਿਣ ਚਿਣ ਕੇ ਰੱਖੀ ਜਾਂਦਾ। ਪਿਆਰਾ ਦਾਸ, ਲੱਧੂ ਤੇ ਬਾਗੀ ਛਵੀਆਂ ਨਾਲ ਟੋਟੇ ਕਰਦੇ। ਲਾਭ ਦਾਸ, ਸੁੱਧ ਦਾਸ ਤੇ ਜੀਵਨ ਦਾਸ ਤੇਲ ਪਾਉਂਦੇ। ਇਹਨਾਂ ਦੇ ਨਾਲ ਹੋਰ ਬਾਹਰ ਦੀ ਹੰਮਾਂ ਤੁੰਮਾਂ ਵੀ ਇਸ ਕੁਕਰਮ ਵਿੱਚ ਲੱਗੀ ਹੋਈ ਸੀ। ਅੰਦਰਲੇ ਸਭ ਸ਼ਹੀਦ ਚੌਖੰਡੀ ਤੋਂ ਬਾਹਰ ਕੱਢ ਕੇ ਇਹਨਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਦੋਵੇਂ ਪਵਿੱਤਰ ਬੀੜਾਂ ਵੀ ਬੜੀ ਬੇਦਰਦੀ ਨਾਲ ਕਲਾਵੇ ਭਰ ਕੇ ਬਾਹਰ ਬਾਰਾਂਦਰੀ ਵਿੱਚ ਵਗਾਹ ਕੇ ਮਾਰੀਆਂ। ਸੋ ਆਪ ਜੀ ਅੱਖੀਂ ਦੇਖ ਰਹੇ ਹੋ ਕਿਤਨਾ ਉਸ ਟਾਈਮ ਦਾ ਜੋ ਇਹ ਭਾਣਾ ਵਾਪਰਿਆ ਤੇ ਕਿਵੇਂ ਸਾਕੇ ਨਨਕਾਣੇ ਦੇ ਵਿੱਚ ਜਿਹੜੇ ਸਿੰਘ ਗਏ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਿਆਰਿਓ, ਉਸ ਵੇਲੇ ਵੱਖ-ਵੱਖ ਰਾਇਆਂ ਹਨ, ਕੋਈ 120 ਗਿਣਤੀ ਦੱਸਦਾ ਹੈ, ਕੋਈ ਪਿਆਰਿਓ ਇਹ ਗਿਣਤੀ 150 ਦੇ ਲਾਗੇ ਦੱਸਦਾ ਹੈ, ਪਰ ਕੋਈ ਪੜਤਾਲ ਕਰਨ ਤੇ ਪਿਆਰਿਓ ਇੱਕ ਇੰਸਪੈਕਟਰ ਸੀਗਾ ਪੁਲਿਸ ਦਾ ਚਰਨ ਸਿੰਘ, ਉਸ ਦੀ ਪੜਤਾਲ ਦੇ ਵਿੱਚ ਇਹ ਸਾਰੀ ਗਿਣਤੀ ਉਹਨੇ ਅੰਗ ਇਕੱਠੇ ਕਰ ਕਰਕੇ ਜੋੜ ਜੋੜ ਕੇ ਜਦੋਂ ਤੱਕਿਆ ਪਿਆਰਿਓ, ਤੇ ਉਹ ਗਿਣਤੀ 156 ਬਣੀ। ਔਰ ਆਓ ਕੁਝ ਸ਼ਹੀਦਾਂ ਦੇ ਨਾਮਾਂ ਦਾ ਵੇਰਵਾ ਇਸ ਤਰ੍ਹਾਂ ਕਰਕੇ ਦਰਜ ਹੈ। ਭਾਈ ਸੇਵਾ ਸਿੰਘ ਜੀ ਪੁੱਤਰ ਈਸ਼ਰ ਸਿੰਘ ਜੀ, ਭਾਈ ਬੂੜ ਸਿੰਘ ਜੀ ਪੁੱਤਰ ਮੱਲ ਸਿੰਘ ਜੀ, ਭਾਈ ਸ਼ਰੈਣ ਸਿੰਘ ਜੀ ਪੁੱਤਰ ਭਾਈ ਰਾਮ ਸਿੰਘ ਜੀ, ਭਾਈ ਸੰਤਾ ਸਿੰਘ ਜੀ ਪੁੱਤਰ ਭਾਈ ਮੋਹਰ ਸਿੰਘ ਜੀ, ਭਾਈ ਗੁੱਜਰ ਸਿੰਘ ਜੀ ਪੁੱਤਰ ਭਾਈ ਗੰਡਾ ਸਿੰਘ ਜੀ, ਭਾਈ ਚੰਦਾ ਸਿੰਘ ਜੀ ਪੁੱਤਰ ਭਾਈ ਹੁਕਮ ਸਿੰਘ ਜੀ, ਭਾਈ ਗੰਡਾ ਸਿੰਘ ਜੀ ਪੁੱਤਰ ਭਾਈ ਹੁਕਮ ਸਿੰਘ ਜੀ, ਭਾਈ ਵਰਿਆਮ ਸਿੰਘ ਪੁੱਤਰ ਭਾਈ ਭਾਗ ਸਿੰਘ ਜੀ, ਭਾਈ ਟਹਿਲ ਸਿੰਘ ਪੁੱਤਰ ਭਾਈ ਚੰਦਾ ਸਿੰਘ ਜੀ, ਭਾਈ ਸ਼ਰੈਣ ਸਿੰਘ ਪੁੱਤਰ ਭਾਈ ਮਿੱਤ ਸਿੰਘ ਜੀ, ਭਾਈ ਕੇਸਰ ਸਿੰਘ ਜੀ ਪੁੱਤਰ ਭਾਈ ਪਾਲ ਸਿੰਘ ਜੀ, ਭਾਈ ਦਲ ਸਿੰਘ ਪੁੱਤਰ ਭਾਈ ਪਾਲ ਸਿੰਘ ਜੀ, ਭਾਈ ਰਾਮ ਸਿੰਘ ਪੁੱਤਰ ਭਾਈ ਝੰਡਾ ਸਿੰਘ ਜੀ, ਭਾਈ ਭਾਗ ਸਿੰਘ ਪੁੱਤਰ ਭਾਈ ਮੀਰ ਸਿੰਘ ਜੀ, ਭਾਈ ਜਵਾਲਾ ਸਿੰਘ ਪੁੱਤਰ ਭਾਈ ਕੇਸਰ ਸਿੰਘ ਜੀ, ਭਾਈ ਸੁੰਦਰ ਸਿੰਘ ਪੁੱਤਰ ਭਾਈ ਚੰਦਾ ਸਿੰਘ ਜੀ, ਭਾਈ ਖੁਸ਼ਹਾਲ ਸਿੰਘ ਪੁੱਤਰ ਭਾਈ ਬੁੱਧ ਸਿੰਘ ਜੀ, ਭਾਈ ਹਰਨਾਮ ਸਿੰਘ ਪੁੱਤਰ ਭਾਈ ਈਸਰ ਸਿੰਘ ਜੀ, ਭਾਈ ਨਰਾਇਣ ਸਿੰਘ ਪੁੱਤਰ ਭਾਈ ਪਹੂ ਸਿੰਘ ਜੀ, ਭਾਈ ਪੰਜਾਬ ਸਿੰਘ ਪੁੱਤਰ ਭਾਈ ਪਹੂ ਸਿੰਘ ਜੀ, ਭਾਈ ਬੱਗਾ ਸਿੰਘ ਜੀ ਪੁੱਤਰ ਭਾਈ ਗੰਗਾ ਸਿੰਘ ਜੀ, ਭਾਈ ਜਵੰਤ ਸਿੰਘ ਪੁੱਤਰ ਭਾਈ ਆਲਾ ਸਿੰਘ ਜੀ, ਭਾਈ ਭਗਵਾਨ ਸਿੰਘ ਪੁੱਤਰ ਭਾਈ ਲਹਿਣਾ ਸਿੰਘ ਜੀ, ਭਾਈ ਹਰੀ ਸਿੰਘ ਪੁੱਤਰ ਭਾਈ ਕਨ੍ਹਈਆ ਸਿੰਘ ਜੀ, ਭਾਈ ਰੂੜ ਸਿੰਘ ਪੁੱਤਰ ਭਾਈ ਨਿਹਾਲ ਸਿੰਘ ਜੀ, ਭਾਈ ਨੰਦ ਸਿੰਘ ਪੁੱਤਰ ਭਾਈ ਬੂੜ ਸਿੰਘ ਜੀ, ਭਾਈ ਬੇਲਾ ਸਿੰਘ ਜੀ ਪੁੱਤਰ ਭਾਈ ਮਈਆ ਸਿੰਘ ਜੀ, ਭਾਈ ਮੂਲਾ ਸਿੰਘ ਪੁੱਤਰ ਭਾਈ ਜੀਵਨ ਸਿੰਘ ਜੀ, ਭਾਈ ਤੇਜਾ ਸਿੰਘ ਪੁੱਤਰ ਭਾਈ ਨਹੀਰ ਸਿੰਘ ਜੀ, ਭਾਈ ਈਸ਼ਰ ਸਿੰਘ ਪੁੱਤਰ ਭਾਈ ਅਤਰ ਸਿੰਘ ਜੀ, ਭਾਈ ਪਾਲ ਸਿੰਘ ਪੁੱਤਰ ਭਾਈ ਹੁਕਮ ਸਿੰਘ ਜੀ, ਭਾਈ ਸੰਤਾ ਸਿੰਘ ਪੁੱਤਰ ਭਾਈ ਹਰੀ ਸਿੰਘ ਜੀ, ਭਾਈ ਲਛਮਣ ਸਿੰਘ ਪੁੱਤਰ ਭਾਈ ਮਿਹਰ ਸਿੰਘ ਜੀ, ਭਾਈ ਈਸ਼ਰ ਸਿੰਘ ਪੁੱਤਰ ਭਾਈ ਹਰਦਿੱਤ ਸਿੰਘ ਜੀ, ਭਾਈ ਸੁੰਦਰ ਸਿੰਘ ਪੁੱਤਰ ਭਾਈ ਜੁਗਤ ਸਿੰਘ ਜੀ, ਭਾਈ ਮੰਗਲ ਸਿੰਘ ਪੁੱਤਰ ਭਾਈ ਰਤਨ ਸਿੰਘ ਜੀ, ਭਾਈ ਈਸ਼ਰ ਸਿੰਘ ਪੁੱਤਰ ਭਾਈ ਵਸਾਵਾ ਸਿੰਘ ਜੀ, ਭਾਈ ਆਤਮਾ ਸਿੰਘ ਪੁੱਤਰ ਭਾਈ ਹੀਰਾ ਸਿੰਘ ਜੀ, ਭਾਈ ਕੇਸਰ ਸਿੰਘ ਪੁੱਤਰ ਭਾਈ ਸ਼ੀਹਾਂ ਸਿੰਘ ਜੀ, ਭਾਈ ਵਰਿਆਮ ਸਿੰਘ ਪੁੱਤਰ ਭਾਈ ਬਲਾਕਾ ਸਿੰਘ ਜੀ, ਭਾਈ ਹੀਰਾ ਸਿੰਘ ਪੁੱਤਰ ਭਾਈ ਬੂਟਾ ਸਿੰਘ ਜੀ, ਭਾਈ ਸੋਹਣ ਸਿੰਘ ਪੁੱਤਰ ਭਾਈ ਕੇਸਰ ਸਿੰਘ ਜੀ, ਭਾਈ ਸੰਤਾ ਸਿੰਘ ਪੁੱਤਰ ਭਾਈ ਨੰਦ ਸਿੰਘ ਜੀ, ਭਾਈ ਹਰਨਾਮ ਸਿੰਘ ਪੁੱਤਰ ਭਾਈ ਸੁੰਦਰ ਸਿੰਘ ਜੀ, ਭਾਈ ਇੰਦਰ ਸਿੰਘ ਪੁੱਤਰ ਭਾਈ ਮਤਾਬ ਸਿੰਘ ਜੀ, ਭਾਈ ਗੁਲਾਬ ਸਿੰਘ ਪੁੱਤਰ ਭਾਈ ਹੀਰਾ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਪੁੱਤਰ ਭਾਈ ਚੰਦਾ ਸਿੰਘ ਜੀ, ਭਾਈ ਦੀਵਾਨ ਸਿੰਘ ਪੁੱਤਰ ਭਾਈ ਹੀਰਾ ਸਿੰਘ ਜੀ, ਭਾਈ ਢੇਰਾ ਸਿੰਘ ਪੁੱਤਰ ਭਾਈ ਜੈਮਲ ਸਿੰਘ ਜੀ, ਭਾਈ ਇੰਦਰ ਸਿੰਘ ਪੁੱਤਰ ਭਾਈ ਸੁਰਮੁਖ ਸਿੰਘ ਜੀ, ਭਾਈ ਹਰੀ ਸਿੰਘ ਪੁੱਤਰ ਭਾਈ ਸੇਵਾ ਸਿੰਘ ਜੀ, ਭਾਈ ਸੋਹਣ ਸਿੰਘ ਪੁੱਤਰ ਭਾਈ ਸ਼ੇਰ ਸਿੰਘ ਜੀ, ਭਾਈ ਹੁਕਮ ਸਿੰਘ ਪੁੱਤਰ ਭਾਈ ਕਨ੍ਹਈਆ ਸਿੰਘ ਜੀ, ਭਾਈ ਵਰਿਆਮ ਸਿੰਘ ਪੁੱਤਰ ਭਾਈ ਬੂਟਾ ਸਿੰਘ ਜੀ, ਭਾਈ ਦਸੌਂਧਾ ਸਿੰਘ ਪੁੱਤਰ ਭਾਈ ਹੀਰਾ ਸਿੰਘ ਜੀ, ਭਾਈ ਠਾਕਰ ਸਿੰਘ ਪੁੱਤਰ ਭਾਈ ਬਿਸ਼ਨ ਸਿੰਘ ਜੀ, ਭਾਈ ਠਾਕਰ ਸਿੰਘ ਪੁੱਤਰ ਭਾਈ ਇੰਦਰ ਸਿੰਘ ਜੀ, ਭਾਈ ਬੰਤਾ ਸਿੰਘ ਪੁੱਤਰ ਭਾਈ ਭੋਲਾ ਸਿੰਘ ਜੀ, ਭਾਈ ਲਛਮਣ ਸਿੰਘ ਪੁੱਤਰ ਭਾਈ ਨਾਨਕ ਸਿੰਘ ਜੀ, ਭਾਈ ਕਰਮ ਸਿੰਘ ਪੁੱਤਰ ਭਾਈ ਹੁਕਮ ਸਿੰਘ ਜੀ, ਭਾਈ ਨਰਾਇਣ ਸਿੰਘ ਪੁੱਤਰ ਭਾਈ ਜਵਾਹਰ ਸਿੰਘ ਜੀ, ਭਾਈ ਮਹਿੰਗਾ ਸਿੰਘ ਪੁੱਤਰ ਭਾਈ ਝੰਡਾ ਸਿੰਘ ਜੀ, ਭਾਈ ਵਰਿਆਮ ਸਿੰਘ ਪੁੱਤਰ ਭਾਈ ਭਗਵਾਨ ਸਿੰਘ ਜੀ, ਭਾਈ ਧਰਮ ਸਿੰਘ ਪੁੱਤਰ ਭਾਈ ਈਸ਼ਰ ਸਿੰਘ ਜੀ, ਭਾਈ ਅਛਰ ਸਿੰਘ ਪੁੱਤਰ ਭਾਈ ਸੰਤ ਸਿੰਘ ਜੀ, ਭਾਈ ਜੱਸਾ ਸਿੰਘ ਪੁੱਤਰ ਭਾਈ ਪਾਲ ਸਿੰਘ ਜੀ, ਭਾਈ ਬਾਗ ਸਿੰਘ ਪੁੱਤਰ ਭਾਈ ਪਾਲ ਸਿੰਘ ਜੀ, ਭਾਈ ਹਜ਼ਾਰਾ ਸਿੰਘ ਪੁੱਤਰ ਭਾਈ ਲਾਲ ਸਿੰਘ ਜੀ, ਭਾਈ ਵਰਿਆਮ ਸਿੰਘ ਪੁੱਤਰ ਭਾਈ ਦੂਲਾ ਸਿੰਘ ਜੀ, ਭਾਈ ਚੇਤ ਸਿੰਘ ਪੁੱਤਰ ਭਾਈ ਜਵਾਲਾ ਸਿੰਘ ਜੀ, ਭਾਈ ਜਾਗਰ ਸਿੰਘ ਪੁੱਤਰ ਭਾਈ ਜਗ ਸਿੰਘ ਜੀ, ਭਾਈ ਜਾਗਰ ਸਿੰਘ ਪੁੱਤਰ ਭਾਈ ਮੱਘਰ ਸਿੰਘ ਜੀ, ਭਾਈ ਬਚਿੱਤਰ ਸਿੰਘ ਪੁੱਤਰ ਭਾਈ ਸੁੰਦਰ ਸਿੰਘ ਜੀ, ਭਾਈ ਕਨ੍ਹਈਆ ਸਿੰਘ ਪੁੱਤਰ ਭਾਈ ਸੁੰਦਰ ਸਿੰਘ ਜੀ, ਭਾਈ ਬਚਿੱਤਰ ਸਿੰਘ ਪੁੱਤਰ ਭਾਈ ਸੁੰਦਰ ਸਿੰਘ ਜੀ, ਭਾਈ ਕੇਹਰ ਸਿੰਘ ਜੀ ਪੁੱਤਰ ਭਾਈ ਜੀਵਨ ਸਿੰਘ ਜੀ, ਭਾਈ ਗੰਡਾ ਸਿੰਘ ਜੀ ਪੁੱਤਰ ਭਾਈ ਕਰਮ ਸਿੰਘ ਜੀ, ਭਾਈ ਨਰਾਇਣ ਸਿੰਘ ਪੁੱਤਰ ਭਾਈ ਈਸ਼ਰ ਸਿੰਘ ਜੀ, ਭਾਈ ਕਿਸ਼ਨ ਸਿੰਘ ਪੁੱਤਰ ਭਾਈ ਸੁੰਦਰ ਸਿੰਘ ਜੀ, ਭਾਈ ਦਿਆਲ ਸਿੰਘ ਪੁੱਤਰ ਭਾਈ ਦੇਸਾ ਸਿੰਘ ਜੀ, ਭਾਈ ਜੋਗਿੰਦਰ ਸਿੰਘ ਪੁੱਤਰ ਭਾਈ ਦੇਵੀ ਦਿੱਤਾ ਜੀ, ਭਾਈ ਦਲੀਪ ਸਿੰਘ ਜੀ, ਭਾਈ ਚਰਨ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਭਾਈ ਮੋਤਾ ਸਿੰਘ ਜੀ ਪੁੱਤਰ ਭਾਈ ਇੰਦਰ ਸਿੰਘ ਜੀ, ਭਾਈ ਭਗਤ ਸਿੰਘ ਪੁੱਤਰ ਭਾਈ ਬੂੜ ਸਿੰਘ ਜੀ, ਭਾਈ ਤਾਰਾ ਸਿੰਘ ਪੁੱਤਰ ਭਾਈ ਸ਼ਾਮ ਸਿੰਘ ਜੀ, ਭਾਈ ਨੱਥਾ ਸਿੰਘ ਪੁੱਤਰ ਭਾਈ ਸ਼ਰੈਣ ਸਿੰਘ ਜੀ, ਭਾਈ ਕੇਹਰ ਸਿੰਘ ਪੁੱਤਰ ਭਾਈ ਜੀਵਨ ਸਿੰਘ ਜੀ। ਸੋ ਪਿਆਰਿਓ, ਇਹ ਸ਼ਹੀਦਾਂ ਦਾ, 99 ਕੁ ਸ਼ਹੀਦਾਂ ਦਾ ਜੋ ਕਿ ਪਤਾ ਲੱਗਾ ਹੈ। ਬਾਕੀ ਜਿਹੜੇ ਸੀਗੇ, ਉਹਨਾਂ ਦੇ ਨਾਵਾਂ ਦੀ ਰਿਪੋਰਟ ਨਹੀਂ ਸੀ ਮਿਲੀ। ਕਿਸੇ ਨੇ 126 ਕਹੇ, ਕਿਸੇ ਨੇ 130 ਸਰਕਾਰੀ ਰਿਪੋਰਟਾਂ ਦੇ ਵਿੱਚ ਕਹੇ, ਪਰ ਉਸ ਵਿੱਚ ਗਿਣਤੀ 156 ਦਰਜ ਹੈ। ਖਾਲਸਾ ਕਾਲਜ ਅੰਮ੍ਰਿਤਸਰ ਦੇ ਗੁਰਪ੍ਰਵਾਸੀ ਹਰਬੰਸ ਸਿੰਘ ਜੀ ਰਾਏ ਅਟਾਰੀ ਵਾਲੇ ਨੇ ਪੜਚੋਲ ਕਰਕੇ ਆਪਣੇ ਬਿਆਨਾਂ ਵਿੱਚ ਸ਼ਹੀਦਾਂ ਦੀ ਗਿਣਤੀ ਦਾ ਅੰਦਾਜ਼ਾ 90 ਅਤੇ 95 ਲਾਇਆ। ਲਾਲਾ ਗਿਰਧਾਰੀ ਲਾਲ ਸਕੱਤਰ ਕਮੇਟੀ ਜਲਿਆਂਵਾਲਾ ਬਾਗ ਦੀ ਬਣੀ ਪੜਤਾਲੀਆ ਕਮੇਟੀ ਨੇ ਨਨਕਾਣੇ ਸਾਹਿਬ ਪੁੱਜ ਕੇ ਪਿੰਜਰ, ਸਿਰ, ਬਾਹਾਂ ਤੇ ਟੰਗਾਂ ਆਦਿ ਜੜ ਕੇ 70 ਸਰੀਰ ਗਿਣੇ, ਪਰ ਦੇਹਾਂ ਪੂਰੀਆਂ ਸੜ ਚੁੱਕੀਆਂ ਸਨ, ਇਸ ਤੋਂ ਵੱਧ ਸਨ। ਅੰਦਾਜ਼ਨ ਅਟਾ ਸਟਾ 150 ਹੀ ਦੱਸਿਆ ਜਾਂਦਾ ਹੈ। ਸਾਰਾ ਸ਼ਹੀਦੀ ਇਲਾਕਾ ਛਾਣ ਕੇ ਕੋਈ 86 ਤੋਂ ਵੱਧ ਨਾਮ ਨਹੀਂ ਲੱਭ ਸਕਿਆ। ਅਸਲ ਵਿੱਚ 200 ਸਿੰਘ ਨਨਕਾਣੇ ਪੁੱਜੇ ਸਨ, ਜਿਨ੍ਹਾਂ ਚੋਂ 82 ਸ਼ਹੀਦ ਹੋ ਗਏ, 118 ਬਚ ਰਹੇ। ਇਹਨਾਂ ਤੋਂ ਬਿਨਾਂ ਭਾਈ ਬੁੱਧ ਸਿੰਘ ਜੀ ਕਰਤਾਰਪੁਰ, ਦਲੀਪ ਸਿੰਘ ਜੀ ਸ਼ਾਹਵਾਲ, ਭਾਈ ਵਰਿਆਮ ਸਿੰਘ ਜੀ ਟਿੱਬੀ ਜੈ ਸਿੰਘ, ਭਾਈ ਜਗਤ ਸਿੰਘ ਸ਼ਹਿਬਾਜ਼ਪੁਰ ਚਾਰੇ ਜਥੇ ਤੋਂ ਵੱਖਰੇ ਨਨਕਾਣਾ ਸਾਹਿਬ ਸ਼ਾਮਲ ਹੋ ਕੇ ਸ਼ਹੀਦ ਹੋਏ ਸਨ। ਇਹ ਲੇਖੇ ਅਨੁਸਾਰ ਅਸਲ ਗਿਣਤੀ 86 ਬਣਦੀ। ਇਸ ਤੋਂ ਬਿਨਾਂ ਇੱਕ ਹੋਰ ਨਵੀਂ ਗੱਲ, ਜੋ ਸਿੰਘ ਸ਼ਹੀਦ ਹੋਏ ਉਹ ਇੱਕ ਜਥੇ ਦੀ ਬਜਾਏ ਚਾਰ ਜਥਿਆਂ ਦੇ ਸਨ, ਜਿਨ੍ਹਾਂ ਦੇ ਵੱਖਰੇ ਵੱਖਰੇ ਜਥੇਦਾਰ ਸਨ। ਭਾਈ ਲਛਮਣ ਸਿੰਘ ਜੀ ਧਾਰੋਵਾਲੀ, ਭਾਈ ਈਸ਼ਰ ਸਿੰਘ ਜੀ ਧਾਰੋਵਾਲੀ, ਭਾਈ ਲਛਮਣ ਸਿੰਘ ਜੀ ਲਹਿਰਪੁਰ ਸ਼ਹਿਰ ਵਾਲੇ ਤੇ ਭਾਈ ਸੁੰਦਰ ਸਿੰਘ ਜੀ ਧੰਨੂਆਣਾ ਚੱਕ ਨੰਬਰ 91 ਜ਼ਿਲ੍ਹਾ ਲਾਲਪੁਰ ਦੇ। ਮਹੰਤ ਪਾਰਟੀ ਵੱਲੋਂ ਸਾਰੇ ਖੂਨੀ ਸਾਕੇ ਕੇਵਲ ਤਿੰਨ ਬੰਦੇ ਮਰੇ ਸਨ। ਇੱਕ ਸੋਹਣੀ ਮਸੱਲੀ ਸੀ ਨਨਕਾਣੇ ਦਾ ਤੇ ਭਾਈ ਨਰੈਣ ਸਿੰਘ ਚੱਕ ਨੰਬਰ 75 ਲੋਕਿਆਂ ਦੇ ਹੱਥੋਂ ਤੇ ਸੰਤ ਰਾਮ ਗੁਰਦੁਆਰਾ ਜਨਮ ਸਥਾਨ ਦੇ ਹਾਤੀ ਅੰਦਰ ਹਰਿਆਣੇ ਦੀ ਬੰਦੂਕ ਨਾਲ ਤੇ ਭਗਵਾਨ ਸਿੰਘ ਮਜਾਰਾ ਰਤੂਆਣਾ ਮਹੰਤ ਨਰੈਣ ਦਾਸ ਦੇ ਪਿਸਤੌਲ ਨਾਲ। ਮਹੰਤ ਪਾਰਟੀ ਦਾ ਹੁਣ ਤੱਕ ਮੋਇਆ ਪ੍ਰਗਟ ਕੇਵਲ ਇੱਕੋ ਸੰਤ ਰਾਮ ਹੀ ਹੁੰਦਾ। ਸੋ ਗੁਰੂ ਸਵਾਰਿਓ, ਇਹ ਵੇਰਵਾ ਜਿਹੜਾ ਹੈ ਆਪ ਜੀ ਦੇ ਨਾਲ ਉਸ ਵੇਲੇ ਦਾ ਸਾਂਝਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਸ ਦੇ ਵਿੱਚ ਪਿਆਰਿਓ, ਸਾਡੇ ਨਗਰ ਦੇ ਵਿੱਚ ਇੱਕ ਸਿੰਘ ਹੁੰਦਾ ਸੀ, ਜਿਹੜਾ ਕਿ ਬਾਪੂ ਕਰਤਾਰ ਸਿੰਘ ਜੀ ਬਹੁਤ ਲੰਮੀ ਉਮਰ ਭੋਗ ਕੇ 120 ਸਾਲ ਦੇ ਲਾਗੇ ਬੰਨੇ ਤੇ ਉਹ ਪੂਰੇ ਹੋਏ ਨੇ ਪਿਆਰਿਓ। ਉਹ ਉਸ ਵੇਲੇ ਜਵਾਨ ਉਮਰ ਦੇ ਵਿੱਚ ਸਨ। ਮਹੰਤ ਨਰੈਣ ਦਾਸ ਦੇ ਨਾਲ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸਨ।
ਔਰ ਉਹਨਾਂ ਨੇ ਵੀ ਵੇਰਵਾ ਦੱਸਿਆ ਸੀ ਕਿਵੇਂ ਕਿਵੇਂ ਕਿਸ ਕਿਸ ਦੇ ਕੋਲ ਹਥਿਆਰ ਸਨ, ਜਿਵੇਂ ਕੱਲੂ ਬਦਮਾਸ਼ ਦੇ ਕੋਲ ਉਹ ਛਵੀ ਦੱਸਦੇ ਸੀ। ਇਸ ਤਰ੍ਹਾਂ ਕਰਕੇ ਬੜੇ ਨਾਮ ਉਹ ਗਿਣਾਉਂਦੇ ਹੁੰਦੇ ਸੀ ਔਰ ਸਾਕੇ ਦੀ ਬਾਬਤ ਉਹਨਾਂ ਨੇ ਬਹੁਤ ਸਾਰਾ ਆਪਾਂ ਨੂੰ ਇਤਿਹਾਸ ਦੱਸਿਆ। ਸੋ ਪਿਆਰਿਓ, ਇਹ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਔਰ ਇਸੇ ਤਰ੍ਹਾਂ ਹੀ ਪਿਆਰਿਓ, ਜੋ ਆਪਣਾ ਇਤਿਹਾਸ ਹਮੇਸ਼ਾ ਸਾਂਝ ਬਣੀ ਰਵੇ, ਆਪ ਜੀ ਦੇ ਨਾਲ ਐਸੇ ਇਤਿਹਾਸ ਸਾਂਝੇ ਕਰਦੇ ਰਹੀਏ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ ਜੀ। ਹੋਰ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਅਗਾਧ ਬਹੁਤ ਇਤਿਹਾਸ ਦੇ ਵਿੱਚੋਂ, ਕਿਉਂਕਿ ਉਸ ਟਾਈਮ ਤੇ ਜ਼ਿਆਦਾਤਰ ਆਪਣੇ ਸਿੱਖਾਂ ਵੱਲੋਂ ਇਤਿਹਾਸ ਇਕੱਤਰ ਨਹੀਂ ਸਨ ਕੀਤੇ ਗਏ, ਫਿਰ ਵੀ ਤੁੱਛ ਮਾਤਰ ਖੋਜ ਦੇ ਹਿਸਾਬ ਦੇ ਨਾਲ ਆਪ ਜੀ ਨਾਲ ਇਤਿਹਾਸ ਸਾਂਝਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।